ਜਿਹੜੀਆਂ ਸਾਡੀਆਂ ਯੂਨੀਵਰਸਿਟੀ ਦੀਆਂ ਖੋਜਾਂ ਨੇ, ਉਹਨਾਂ ਨੂੰ ਅਸੀਂ ਕਿਸਾਨਾਂ ਤੱਕ ਲੈ ਕੇ ਜਾਂਦੇ ਹਾਂ, ਜਿਹਨੂੰ ਅਸੀਂ ਪਹਿਲੀ ਕਤਾਰ ਦੀਆਂ ਪ੍ਰਦਰਸ਼ਨੀਆਂ ਅਸੀਂ ਕਿਸਾਨਾਂ ਦੇ ਖੇਤਾਂ ਵਿੱਚ ਲਗਾਉਂਦੇ ਹਾਂ ਤਾਂ ਕਿ ਕਿਸਾਨ ਸਾਹਮਣੇ ਦੇਖ ਸਕਣ ਕਿ ਆਹ ਕੋਈ ਨਵੀਂ ਕਿਸਮ ਆਈ ਆ, ਆਹ ਕੋਈ ਨਵੀਂ ਮਸ਼ੀਨਰੀ ਆਈ ਆ, ਇਹ ਕੋਈ ਨਵੀਂ ਟੈਕਨੋਲੋਜੀ ਆਈ ਆ। ਕਿਸਾਨਾਂ ਨੂੰ ਉਹਨਾਂ ਦੇ ਖੇਤਾਂ ਦੇ ਵਿੱਚ ਦਿਖਾਈਦਾ ਤਾਂ ਕਿ ਖੁਦ ਉਹ ਦੇਖ ਸਕਣ ਵੀ ਜਿਹੜਾ ਅਸੀਂ ਤਕਨੀਕ ਜਿਹੜੀ ਵਰਤ ਰਹੇ ਹਾਂ, ਉਹਦਾ ਜਿਹੜੀ ਨਵੀਂ ਤਕਨੀਕ ਦਾ ਇਹਨਾਂ ਨੂੰ ਬਹੁਤ ਫਾਇਦਾ ਹੈ।
ਅੱਛਾ ਜੀ।
ਔਰ ਤੀਜਾ ਜਿਹੜਾ ਸਾਡੇ ਕ੍ਰਿਸ਼ੀ ਵਿਗਿਆਨ ਕੇਂਦਰ ਆ, ਜਿਹੜੇ ਨਵੀਆਂ ਕਿਸਮਾਂ ਦੇ ਜਿਹੜੇ ਬੀਜ ਪੈਦਾ ਕਰਦੇ ਆ, ਉਹ ਆਪਣੇ ਫਸਲਾਂ ਦੇ ਵੀ, ਸਬਜ਼ੀਆਂ ਦੇ ਬੀਜ, ਜਿਹੜੇ ਆਪਣੇ ਫਲਦਾਰ ਬੂਟੇ ਨੇ, ਉਹ ਨਾ ਅਸੀਂ ਸੀਡਲਿੰਗ ਵੀ ਦਿੰਦੇ ਆ ਜੀ।
ਠੀਕ ਹੈ ਜੀ।
ਔਰ ਚੌਥਾ ਇਹ ਆ ਵੀ ਜਿੱਥੇ ਜਿੱਥੇ ਵੀ ਅਸੀਂ ਹਰ ਜ਼ਿਲ੍ਹੇ ਦੇ ਵਿੱਚ, ਜਿਵੇਂ ਅਸੀਂ ਯੂਨੀਵਰਸਿਟੀ ਖੋਜ ਕਰ ਲਈ, ਹੁਣ ਜ਼ਰੂਰੀ ਨਹੀਂ ਕਿ ਇਹ ਸਾਰੇ ਜ਼ਿਲ੍ਹਿਆਂ ਦੇ ਵਿੱਚ ਲਾਗੂ ਹੋਵੇ। ਫਿਰ ਸਾਰੇ ਸਾਰੇ ਕ੍ਰਿਸ਼ੀ ਵਿਗਿਆਨ ਕੇਂਦਰ ਹਰ ਜ਼ਿਲ੍ਹੇ ਦੇ ਵਿੱਚ ਉਹਨੂੰ ਟੈਸਟ ਕਰਦੇ ਆ।
ਠੀਕ।
ਫਿਰ ਉਹ ਦੇਖਦੇ ਵੀ ਇਹ ਟੈਕਨੋਲੋਜੀ ਬਠਿੰਡੇ ਜ਼ਿਲ੍ਹੇ ਲਈ ਠੀਕ ਆ, ਇਹ ਟੈਕਨੋਲੋਜੀ ਗੁਰਦਾਸਪੁਰ ਜ਼ਿਲ੍ਹੇ ਲਈ ਠੀਕ ਆ, ਇਹ ਪਟਿਆਲੇ ਜ਼ਿਲ੍ਹੇ ਲਈ ਠੀਕ ਆ।
ਠੀਕ।
ਸੋ ਇਹ ਸਾਡਾ ਜਿਹੜਾ ਇਹ ਕ੍ਰਿਸ਼ੀ ਵਿਗਿਆਨ ਕੇਂਦਰ ਦਾ ਕੰਮ ਆ ਜੀ। ਔਰ ਦੂਸਰਾ ਜਿਹੜਾ ਤੁਹਾਨੂੰ ਦੱਸਿਆ ਸੀਗਾ ਫਾਰਮ ਸਲਾਹਕਾਰ ਸੇਵਾ ਕੇਂਦਰ, ਇਹਨਾਂ ਦਾ ਕੰਮ ਆ ਵੀ ਇਹ ਕਿਸਾਨਾਂ ਦੇ ਖੇਤਾਂ 'ਚ ਹੀ ਰਹਿੰਦੇ ਆ ਜੀ, ਖੇਤਾਂ ਦੇ ਨਿਰੀਖਣ ਕਰਦੇ ਰਹਿੰਦੇ ਆ। ਜਿਵੇਂ ਹੁਣ ਇਸ ਟਾਈਮ ਕਣਕ ਦੀ ਬਿਜਾਈ ਚੱਲ ਰਹੀ ਆ, ਜੇ ਵੀ ਕਿਸਾਨਾਂ ਨੂੰ ਕੋਈ ਸਮੱਸਿਆ ਆ ਰਹੀ ਹੈ, ਚਾਹੇ ਸੁੰਡੀ ਦੀ ਆ ਰਹੀ ਹੈ, ਚਾਹੇ ਕਣਕ ਘੱਟ ਉੱਗਣ ਦੀ ਆ ਰਹੀ ਆ, ਉਹ ਕਿਸਾਨਾਂ ਦੇ ਖੇਤਾਂ ਦੇ ਨਿਰੀਖਣ ਕਰਕੇ ਕੋਈ ਵੀ ਸਮੱਸਿਆ ਆਉਂਦੀ ਹੈ, ਕਿਸਾਨਾਂ ਨੂੰ ਮੌਕੇ ਤੇ ਉਹਦਾ ਹੱਲ ਦੱਸਦੇ ਆ।